ਹਾਂਜੀ ਏਫ ਆਰ ਨੰਬਰ 71/25 ਦਰਜ ਕੀਤੀ ਗਈ ਸੀ ਜੀ ਅੰਡਰ ਸੈਕਸ਼ਨ 331 4 ਤੇ 305 ਏ ਬੀ ਨੇਸ ਦੇ ਤਹਿਤ ਜੋ ਚੋਰੀ ਹੋਈ ਸੀ 20 ਤੇ 21 ਦਰਮਿਆਨੀ ਰਾਤ ਨੂੰ ਹਰਜਿੰਦਰ ਕੁਮਾਰ ਸਨ ਆਫ ਦਰਸ਼ਨ ਲਾਲ ਵਾਸੀ ਗਲੀ ਨੰਬਰ 4 ਨਰੰਗ ਕਲੋਨੀ ਦੇ ਘਰ ਤੇ ਉਸ ਦੇ ਆਧਾਰ ਤੇ ਐਫ ਆਰ ਦਰਜ ਕੀਤੀ ਗਈ ਸੀ ਤੇ ਜਿੱਥੇ ਪੁਲਿਸ ਨੇ ਐਕਟ ਕਰਦੇ ਹੋਏ 24 ਘੰਟਿਆਂ ਦੇ ਵਿੱਚ ਜੋ ਚੋਰੀ ਕਰਨ ਵਾਲੇ ਦੋਸ਼ੀ ਸੀਗੇ ਅਨਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਜੋ ਹੈ ਧਰਮਵੀਰ ਸੋਨੀ ਅਜੇ ਕੁਮਾਰ ਏਲੀਅਸ ਭੋਲਾ ਤੇ ਸ਼ਾਲੂ ਵਾਈਫ ਆਫ ਈਸ਼ਵਰ ਵਾਸੀ ਮਲੋਟ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੀ ਰਏ ਸਥੇਤੀ ਦੀ ਰਿਕਵਰੀ ਹੋਈ ਇਹਦੇ ਵਿੱਚ ਜਿਹੜੇ ਚੋਰੀ ਹੋਈ ਸੀਗੀ ਉਹਦੇ ਵਿੱਚ ਕੈਸ਼ ਤੇ ਸੋਨੇ ਦੇ ਜਿਹੜੇ ਚੋਰੀ ਹੋਈ ਸੀਗੀ ਉਸ ਘਰ ਦੇ ਵਿੱਚੋਂ ਤੇ ਇਹਦੇ ਵਿੱਚ ਅਸੀਂ 5 ਲੱਖ 6000 ਰੁਪਿਆ ਕੈਸ਼ ਉਹਨਾਂ ਤੋਂ ਰਿਕਵਰ ਕਰਾਇਆ ਤੇ 골ਡ ਦੇ ਜਿਹੜੇ ਆਪਣੇ ਜੁਐਲਰੀ ਔਰਨਮੈਂਟਸ ਸੀਗੇ ਉਹ ਅਸੀਂ ਰਿਕਵਰ ਕਰਾਇਆ ਹਾਂ ਦੇਸ ਤੋਂ ਇਲਾਵਾ ਸਰ ਕੋਈ ਹੋਰ ਸੁਣਾ ਨਹੀਂ ਜਿਹੜੇ ਚੋਰੀ ਹੋਈ ਸੀ 골ਡ ਤੇ ਕੈਸ਼ ਦੀ ਚੋਰੀ ਸੀਗੀ ਜੀ ਉਹ ਰਿਕਵਰ ਕਰਾ ਲਈਤੀ ਗਈ ਆ ਬਾਕੀ ਇਹ ਪੁਲਸ ਰਿਵਾਰਡ ਤੇ ਹੈਗੇ ਆ ਤੋਂ ਇਹਨਾਂ ਤੋਂ ਅੱਗੇ ਵੀ ਡੰਗਾਈ ਨਾਲ ਪੁਲਿਸ ਕਸ਼ ਕੀਤੀ ਜਾ ਰਹੀ ਆ ਇਹਨਾਂ ਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਜਾਂ ਕੀ ਇਹਨਾਂ ਦਾ ਚੋਰੀ ਦਾ ਮੋਡਸ ਆ ਪਰੰਡੀ ਸਾਰਾ ਸਟੱਡੀ ਕਰਕੇ ਤੇ ਉਸ ਹਸਾਬ ਨਾਲ ਅਗਲੀ ਕਾਰਵਾਈ ਹਮਣ ਵਿੱਚ ਲਿਆਂਦੀ ਜਾ ਰਹੀ ਆ ਜੀ ਇਹਨਾਂ ਤੇ ਸਰ ਕੋਈ ਪਹਿਲਾਂ ਮੁਕਦਮੇ ਦਰਜ ਹਾਂਜੀ ਇਹਨਾਂ ਤੇ ਮੁਕਦਮੇ ਦਰਜ ਹੈਗੇ ਆ ਜੀ ਇਹਨਾਂ ਦੇ ਐਕਸਾਈਜ਼ ਐਕਟ ਦੀ ਮੁਕਦਮੇ ਦਰਜ ਹੈਗੇ ਤੇ ਚੋਰੀ ਦੇ ਪਹਿਲਾਂ ਇਹਨਾਂ ਦੇ ਮੁਕਦਮੇ ਦਰਜ ਹੈਗੇ ਆ ਠੀਕ ਹੈ